ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਤੇ ਸਾਰੀ ਡਿਟੇਲ ਲੈ ਕੇ ਆਪਣੇ ਵੀਰ ਤੋਂ ਦਿੰਨੇ ਆ, ਕਰਦੇ ਆ ਗੱਲਬਾਤ, ਪੁੱਛਦੇ ਆ ਰੇਟ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂਜੀ।
ਚੜ੍ਹਦੀ ਕਲਾ?
ਹਾਂਜੀ।
ਠੰਡ ਹੋ ਗਈ?
ਠੰਡ ਬੜੀ ਹੈ।
ਠੀਕ ਆ। ਤੇ ਪਿੰਡ?
ਪਿੰਡ ਅਲਗੋਂ।
ਠੀਕ ਆ, ਬਹਿੜਵਾਲ ਹੀ?
ਹਾਂਜੀ, ਅਲਗੋਂ ਦੇ ਬਹਿੜਵਾਲ ਦੇ ਨਾਲ ਹੀ ਆ।
ਠੀਕ ਆ, ਬਹਿੜਵਾਲ। ਤੇ ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਤੇ ਤਹਿਸੀਲ?
ਪੱਟੀ।
ਠੀਕ ਆ। ਤੇ ਸੰਧੂ ਸਾਹਿਬ ਦੇ ਫਾਰਮ ਦੇ?
ਹਾਂਜੀ।
ਠੀਕ ਆ। ਤੇ ਇੱਕੋ ਮੱਝ ਹੀ ਰਹਿ ਗਈ?
ਹਾਂਜੀ।
ਗਾਵਾਂ ਲੈ ਗਏ?
ਹਾਂਜੀ।
ਠੀਕ ਆ। ਤੇ ਕਿੰਨਵਾਂ ਸੂਆ?
ਤੀਜਾ।
ਤੀਜਾ। ਕਿੰਨਾ ਦੁੱਧ ਆ?
8 ਲੀਟਰ।
8 ਕਿਲੋ ਪੱਕਾ। ਤੇ ਖੋਲ ਕੇ ਮਾੜੀ ਜੀ ਤੋਰਾ ਤਾਰਾ ਕਰਾਈਏ ਚੈੱਕ। ਲਓ ਬਈ ਸੱਜਣੋ, ਤੀਜਾ ਸੂਆ ਤੇ 8 ਕਿਲੋ ਦੁੱਧ ਆ, ਮੇਲ ਕਾਫ ਮਗਰ ਕੱਟਾ। ਥਣ ਬੜਾ ਸੋਹਣਾ, ਚਵਾਈ ਚੁਈ ਚੰਗੀ ਆ। ਤੇ ਲਓ ਜੀ, ਬਾਕੀ ਮੈਂਹ ਚੰਗੀ ਆ, ਬਾਡੀ ਬੰਤਰ ਦੀ ਵੱਡੀ ਆ, ਛੋਟੀ ਨਹੀਂ ਆ। ਲਓ ਜੀ, ਦੇਖ ਸਕਦੇ ਤੁਸੀਂ। ਠੀਕ ਆ ਜੀ। ਲਓ ਸੱਜਣੋ, ਬੰਦ ਹੋ ਜੀ, ਬੰਦ ਹੋ। ਲਓ ਜੀ, ਕਿਆ ਬਾਤਾਂ ਹੈ। ਤੇ ਮੱਝ ਚੰਗੀ ਆ, ਬਾਕੀ ਭਾਅ ਪੱਤਾ ਵੀ ਜਾਇਜ਼ ਹੀ ਆ। ਠੀਕ ਆ, ਸਾਰੀ ਡਿਟੇਲ ਲੈ ਕੇ ਕਰਦੇ ਆ ਸਾਂਝੀ। ਤੇ ਫਿਰ ਰੇਟ ਇਹਦਾ ਕਿੰਨਾ?
66।
ਮੁੱਲ 70 ਮੰਗਦੇ ਵੈਸੇ?
ਹਾਂਜੀ।
ਦੇਣੀ 66 ਦੀ ਲਾਸਟ?
66 ਤੇ ਛੱਡ ਦਾਂਗੇ।
ਇਹਦੋਂ ਘੱਟ ਨਹੀਂ ਦੇਣੀ?
ਹਾਂਜੀ।
ਠੀਕ ਆ। ਲਓ ਭਾਈ ਸੱਜਣੋ, ਮੁੱਲ 70,000 ਰੁਪਈਆ ਵੀਰ ਕਰਦਾ, ਲਾਸਟ 66,000 ਦੀ ਦੇਣੀ ਆ, ਘੱਟ ਵੱਧ ਨਹੀਂ। ਤੇ ਮੇਰਾ ਵੀਰ ਕੋਈ ਵੀ ਜ਼ਿਆਦਾ ਨਾ ਕਹਿੰਦੇ ਕਿ ਖਪਾਉਣ, ਠੀਕ ਆ, ਆਪਣੀ ਨਰਖ ਪਰਖ ਕਰਕੇ ਤਸੱਲੀ ਫਿਰ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।